ਸਰ ਇੱਕ ਨਵਾਲਗ ਬੱਚੇ ਵਾਲਾ ਮਾਮਲਾ ਦਰਜ ਹੋਇਆ ਸੀ ਕਿਹੜਾ ਹੋਟਲ ਹੈ ਜੀ ਕੀ ਮਾਮਲਾ ਕਦੋਂ ਦੀ ਗੱਲਬਾਤ ਹੈ ਇਹ ਮਿਤੀ 28 ਨੂੰ ਹੋਟਲ ਰਾਇਲ ਵਿਖੇ ਇੱਕ ਬੰਦਾ ਕਿਸੇ ਕੁੜੀ ਨੂੰ ਬਹਿਲਾ ਫਸਲਾ ਕੇ ਹੋਟਲ ਚ ਲਿਆ ਸੀ ਜਿਹੜੀ ਉਹ ਕੁੜੀ ਨੇ ਆਪਣੀ ਆਈਡੀ ਸ਼ੋਅ ਕੀਤੀ ਹੋਟਲ ਦੇ ਵਿੱਚ ਉਹ ਨਵਾਲਗਲੀ ਸੀ ਤੇ ਇਸ ਕਰਕੇ ਹੋਟਲ ਮਾਲਕ ਦਾ ਫਰਜ਼ ਬਣਦਾ ਸੀ ਤੇ ਮੈਨੇਜਰ ਦਾ ਵੀ ਉਹਨਾਂ ਨੂੰ ਕਮਰਾ ਨਾ ਪ੍ਰੋਵਾਈਡ ਕਰਦਾ ਉਹ ਦੇਖਣ ਦੇ ਬਾਵਜੂਦ ਵੀ ਇਹਨਾਂ ਦੋਨਾਂ ਨੇ ਕਮਰਾ ਪ੍ਰੋਵਾਈਡ ਕੀਤਾ ਤੇ ਉਸ ਕੁੜੀ ਨੂੰ ਉੱਥੇ ਰੇਕ ਹੋਇਆ ਜਿਹੜਾ ਮੇਨ ਕਿਊ ਸੀਗਾ ਪਵਨ ਸਿੰਘ ਜਿਹੜਾ ਇਸ ਕੁੜੀ ਨੂੰ ਲੈ ਕੇ ਆਇਆ ਸੀਗਾ ਉਹਨੂੰ ਅਰੈਸਟ ਕੀਤਾ ਜਾ ਚੁੱਕਾ ਤੇ ਹੋਟਲ ਦੇ ਮਾਲਕ ਤੇ ਮੈਨੇਜਰ ਆੜੇ ਇਹ ਹਜੇ ਭੱਜੇ ਹੋਏ ਨੇ ਇਹਨਾਂ ਨੂੰ ਛੇਤੀ ਦੱਸ ਕੀਤਾ ਜਾਊਗਾ ਤੇ ਫਿਲਹਾਲ ਹੋਟਲ ਬਿਲਕੁਲ ਬੰਦ ਪਿਆ ਸਰੋ ਕੋਟਲ ਤੇ ਹਜੇ ਵੀ ਚੱਲ ਰਹੀ ਹੈ ਜੀ ਕਿ ਅੱਜ ਵੀ ਅਸੀਂ ਦੇਖਿਆ ਮੁੰਡੇ ਕੁੜੀਆਂ ਆ ਰਹੇ ਸੀ ਉਹੀ ਉੱਥੇ ਦੇਖਦੇ ਆ ਕੋਰ ਦਾ ਆਰਡਰ ਦੇ ਨਾਲ ਬੰਦ ਹੋ ਜੇ ਕਿਸ ਤਰ੍ਹਾਂ ਬੰਦ ਹੋਊਗਾ ਜੇ ਜਿਹੜਾ ਹੋਟਲ ਸੀਜ਼ ਹੈ ਤਾਂ ਕੋਰ ਦੇ ਆਰਡਰ ਨਾਲ ਹੀ ਹੋਊਗਾ ਠੀਕ ਹੈ ਜੀ ਪਰ ਫਿਲਹਾਲ ਜਿੱਥੇ ਤੱਕ ਮੈਨੂੰ ਜਾਣਕਾਰੀ ਆ ਉਹ ਹੋਟਲ ਬੰਦ ਪਿਆ ਠੀਕ ਹੈ ਜੀ ਸਰੋ ਜੀ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਕਾਨੂੰਨ ਦੇ ਮੁਤਾਬਕ ਇੱਕ ਛੋਟੀ ਬੱਚੀ ਜਿਹਦਾ ਯੂਨੀਫਾਰਮ ਵੀ ਹੈ ਸਕੂਲ ਦੀ ਉਹ ਉੱਥੇ ਆਉਂਦੀ ਆ ਤਾਂ ਹੁਣ ਕੀ ਪ੍ਰਕਿਰਿਆ ਕਿਹੜੀਆਂ ਧਰਾਵਾਂ ਲੱਗੀਆਂ ਨੇ ਉੱਚੀ ਨੋਟ ਕਰਦੇ ਇਹ ਸੈਕਸ਼ਨ ਬੀ ਐਨ ਐਸ ਦੀ 64 ਤੇ 64 2 ਦੇ ਤਹਿਤ ਇਹ ਪਰਚਾ ਦਿੱਤਾ ਗਿਆ ਤੇ ਬਾਕਸ ਵੀ ਐਕਟ ਵੀ ਲਾਇਆ ਗਿਆ ਹੈ ਇਹ ਜਿਹੜਾ ਬੰਦਾ ਸੀ ਇਹ ਸਕੂਲ ਵਿੱਚ ਪੇਂਟ ਕਰਦਾ ਸੀਗਾ ਉਹ ਉੱਥੋਂ ਕੁੜ ਨੂੰ ਬਹਿਲਾ ਫਸਲਾ ਕੇ ਲਿਆ ਸੀਗਾ ਅੱਛਾ ਜੀ ਸਕੂਲ ਦੇ ਸਟੂਡੈਂਟ ਸੀਗਾ ਹਾਂ ਸਕੂਲ ਚ ਪੜ੍ਹਦੀ ਸੀ ਬੱਚੀ ਉਹ ਮੈਨੂੰ ਬਹਿਲਾ ਫਸਲਾ ਕੇ ਲਿਆ ਸੀ ਤੇ ਪੁਲਿਸ ਪਾਰਟੀ ਨੂੰ ਜਦੋਂ ਸਟੇਟਮੈਂਟ ਰਿਕਾਰਡ ਕਰਾਈ ਉਹ ਵੀ ਮਦਰ ਨੇ ਠੀਕ ਹੈ ਜੀ ਤੇ ਮੌਜੂ ਨੂੰ ਉਸੇ ਵਕਤ ਅਰੈਸਟ ਕਰਕੇ ਜੇਲ੍ਹ ਭੇਜਤਾ ਤੇ ਬਾਕੀ ਰਹਿੰਦੇ ਜਿਹੜੇ ਮੌਜੂ ਦੋ ਦੇ ਮਾਲਕ ਤੇ ਮੈਨੇਜਰ ਉਹਨਾਂ ਚੇਤੇ ਰੈਸ਼ ਕੀਤਾ ਜਾ ਸਰ ਇੱਕ ਨਵਾਲਗ ਬੱਚੇ ਵਾਲਾ ਮਾਮਲਾ ਦਰਜ ਹੋਇਆ ਸੀ ਕਿਹੜਾ ਹੋਟਲ ਹੈ ਜੀ ਕੀ ਮਾਮਲਾ ਕਦੋਂ ਦੀ ਗੱਲਬਾਤ ਹੈ ਜੀ ਇਹ ਮਿਤੀ 28 ਨੂੰ ਹੋਟਲ ਰਾਇਲ ਵਿਖੇ ਇੱਕ ਬੰਦਾ ਕਿਸੇ ਕੁੜੀ ਨੂੰ ਬਹਿਲਾ ਫਸਲਾ ਕੇ ਹੋਟਲ ਚ ਲਿਆ ਸੀ ਜਿਹੜੀ ਉਹ ਕੁੜੀ ਨੇ ਆਪਣੀ ਆਈਡੀ ਸ਼ੋਅ ਕੀਤੀ ਹੋਟਲ ਦੇ ਵਿੱਚ ਉਹ ਨਵਾਲਗੜੀ ਸੀ ਤੇ ਇਸ ਕਰਕੇ ਆਰਡਰ ਮਾਲਕ ਦਾ ਫਰਜ ਬਣਦਾ ਸੀ ਤੇ ਮੈਨੇਜਰ ਦਾ ਵੀ ਉਹਨਾਂ ਨੂੰ ਕਮਰਾ ਨਾ ਪ੍ਰੋਵਾਈਡ ਕਰਦਾ ਉਹ ਦੇਖਣ ਦੇ ਬਾਵਜੂਦ ਵੀ ਇਹਨਾਂ ਦੋਨਾਂ ਨੇ ਕਮਰਾ ਪ੍ਰੋਵਾਈਡ ਕੀਤਾ ਤੇ ਉਸ ਕੁੜੀ ਨਾਲ ਉੱਥੇ ਰੇਪ ਹੋਇਆ ਜਿਹੜਾ ਮੇਨ ਕਿਊ ਸੀਗਾ ਪਵਨ ਸਿੰਘ ਜਿਹੜਾ ਇਸ ਕੁੜੀ ਨੂੰ ਲੈ ਕੇ ਆਇਆ ਸੀਗਾ ਉਹਨੂੰ ਅਰੈਸਟ ਕੀਤਾ ਜਾ ਚੁੱਕਾ ਤੇ ਹੋਟਲ ਦੇ مالک ਤੇ ਮੈਨੇਜਰ ਆੜੇ ਇਹ ਹਜੇ ਭੱਜੇ ਹੋਏ ਨੇ ਇਹਨਾਂ ਨੂੰ ਛੇਤੀ ਦੱਸ ਕੀਤਾ ਜਾਊਗਾ ਤੇ ਫਿਲਹਾਲ ਹੋਟਲ ਬਿਲਕੁਲ ਬੰਦ ਪਿਆ ਸਰ ਉਹ ਹੋਟਲ ਤੇ ਹਜੇ ਵੀ ਚੱਲ ਰਿਹਾ ਜੀ ਅੱਜ ਵੀ ਅਸੀਂ ਦੇਖਿਆ ਮੁੰਡੇ ਕੁੜੀਆਂ ਆ ਰਹੇ ਸੀ ਉੱਥੇ ਉਹ ਕਰਕੇ ਦੇਖਿਆ ਕੋਰਟ ਦੇ ਆਰਡਰ ਦੇ ਨਾਲ ਬੰਦ ਹੋ ਜਾਂ ਕਿਸ ਤਰ੍ਹਾਂ ਬੰਦ ਹੋਊਗਾ ਇਹ ਜਿਹੜਾ ਹੋਟਲ ਸੀਜ਼ ਹੈ ਤਾਂ ਕੋਰਟ ਦੇ ਆਰਡਰ ਨਾਲ ਹੀ ਹੋਊਗਾ ਠੀਕ ਹੈ ਜੀ ਪਰ ਫਿਲਹਾਲ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ ਉਹ ਹੋਟਲ ਬੰਦ ਪਿਆ ਠੀਕ ਹੈ ਜੀ ਸਰੂਦੀ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਕਾਨੂੰਨ ਦੇ ਮੁਤਾਬਕ ਇੱਕ ਛੋਟੀ ਬੱਚੀ ਜਿਹਦਾ ਯੂਨੀਫਾਰਮ ਵੀ ਪਾਇਆ ਹੋਇਆ ਜੀ ਸਕੂਲ ਦੀ ਉਹ ਉੱਥੇ ਆਉਂਦੀ ਆ ਤਾਂ ਹੁਣ ਕੀ ਪ੍ਰਕਿਰਿਆ ਕੀਹੜੀਆਂ ਧਰਾਵਾਂ ਲੱਗੀਆਂ ਨੇ ਉਹ ਚੀਜ਼ ਨੂੰ ਕਿਵੇਂ ਦੇਖਦੇ ਇਹ ਸੈਕਸ਼ਨ ਬੀ ਐਨ ਐਸ ਦੀ 64 ਤੇ ਕਹਾੜ 2 ਦੇ ਤਹਿਤ ਰਿਪੋਰਟ ਦਿੱਤਾ ਗਿਆ ਤੇ ਬਾਕਸ ਵੀ ਲਾਇਆ ਗਿਆ ਹੈ ਇਹ ਜਿਹੜਾ ਬੰਦਾ ਸੀ ਇਹ ਸਕੂਲ ਵਿੱਚ ਪੇਡ ਕਰਦਾ ਸੀਗਾ ਤੇ ਉੱਥੋਂ ਕੁੜ ਨੂੰ ਬਹਿਲਾ ਫਸਲਾ ਕੇ ਲਿਆਇਆ ਸੀਗਾ ਅੱਛਾ ਜੀ ਸਕੂਲ ਦੇ ਸਟੂਡੈਂਟ ਸੀਗਾ ਹਾਂ ਸਕੂਲ ਚ ਪੜ੍ਹਦੀ ਸੀ ਬੱਚੀ ਉਹ ਇਹਨੂੰ ਬਹਿਲਾ ਫਸਲਾ ਕੇ ਲਿਆਇ ਸੀ ਠੀਕ ਹੈ ਤੇ ਪੁਲਿਸ ਪਾਰਟੀ ਨੂੰ ਜਦੋਂ ਸਟੇਟਮੈਂਟ ਰਿਕਾਰਡ ਕਰਾਈ ਉਹ ਵੀ ਮਦਰ ਨੇ ਠੀਕ ਹੈ ਜੀ ਤੇ ਮਲਜੂਮ ਨੂੰ ਉਸੇ ਵਕਤ ਅਰੈਸਟ ਕਰਕੇ ਜੇਲ੍ਹ ਭੇਜਤਾ ਤੇ ਬਾਕੀ ਰਹਿੰਦੇ ਜਿਹੜੇ ਮਲਜੂਮ ਦੋ ਨੇ ਮਾਲਕ ਤੇ ਮੈਨੇਜਰ ਉਹਨਾਂ ਨੂੰ ਛੇਤੀ ਰੈਸ਼ ਕੀਤਾ ਜਾਊਗਾ ਠੀਕ ਹੈ